ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੀ ਗੁਰ ਸੰਗਤ ਜੀ, ਕਰੋ ਕਿਰਪਾ, ਦਿਓ ਅਸ਼ੀਰਵਾਦ। ਆਪਾਂ ਅੱਜ ਜੋ ਇਹ ਹਫ਼ਤਾ ਖਤਮ ਹੋ ਰਿਹਾ ਹੈ, ਬਲੂ ਸਟਾਰ ਵਾਸਤੇ ਮਨਾਇਆ ਗਿਆ ਹੈ, ਜਿਸ ਸਮੇਂ ਹਿੰਦੁਸਤਾਨ ਦੀਆਂ ਫੌਜਾਂ ਨੇ, ਹਿੰਦੁਸਤਾਨ ਦੀ ਸਰਕਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੋਪਾਂ ਟੈਂਕਾਂ ਦੇ ਨਾਲ ਢਹਿ ਢੇਰੀ ਕਰ ਦਿੱਤਾ ਅਤੇ ਅਨੇਕਾਂ ਹੀ ਬੇਦੋਸ਼ੇ ਸਿੰਘਾਂ ਸਿੰਘਣੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਦੇ ਵਿੱਚ ਸੰਖੇਪ ਇਤਿਹਾਸ ਜਿਹੜਾ ਅੱਖੀਂ ਡਿੱਠਾ ਤੇ ਕੰਨੀਂ ਸੁਣਿਆ। ਕੱਲ੍ਹ ਦੀ ਐਪੀਸੋਡ ਦੇ ਵਿੱਚ ਮੈਂ ਸੰਖੇਪ ਦੱਸਿਆ ਸੀ ਤੇ ਅੱਜ ਤੋਂ ਮੈਂ ਤਰੀਕਾਂ ਦੇ ਹਿਸਾਬ ਨਾਲ ਜਿਹੜਾ ਥੋੜ੍ਹੀ ਡਿਟੇਲ ਦੇ ਨਾਲ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਹੋ ਸਕਦਾ ਹੈ ਕਿ ਮੇਰੇ ਕੋਲੋਂ ਕੁਝ ਘੱਟ ਦੱਸਿਆ ਜਾਵੇ। ਸਾਨੂੰ 6 ਜੂਨ 1984 ਨੂੰ ਸ਼ਾਮੀਂ 4 ਵਜੇ ਉੱਥੇ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਕਾਫੀ ਸਿੰਘ ਅਸੀਂ ਜ਼ਖਮੀ ਸਾਂ, ਵਿੱਚ ਕੁਝ ਤੰਦਰੁਸਤ ਵੀ ਸਨ। ਇਹ ਕੋਈ 250 ਦੇ ਕਰੀਬ, 200 ਤੋਂ 250 ਦੇ ਕਰੀਬ ਸਿੰਘ ਸੀ। ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਬੁੰਗਾ ਹੈ, ਉੱਥੇ ਬਹਾ ਲਿਆ ਬੰਨ੍ਹ ਕੇ। ਜਿਹੜੇ ਸਾਡੇ ਸਿਰਾਂ ਤੇ ਕੱਪੜੇ ਸਨ, ਉਹਨਾਂ ਨਾਲ ਸਾਡੀਆਂ ਬਾਹਾਂ ਬੰਨ੍ਹ ਲਈਆਂ ਗਈਆਂ ਤੇ ਉੱਥੇ ਸਾਨੂੰ ਬਿਠਾ ਲਿਆ ਆਰਮੀ ਨੇ। ਤੇ ਸਾਨੂੰ ਆਰਮੀ ਨੇ ਆਪਣੀ ਢਾਲ ਬਣਾ ਲਿਆ। ਅਨਾਉਂਸਮੈਂਟਾਂ ਕਰਦੇ ਰਹੇ ਕਿ ਤੁਹਾਡੇ ਸਾਰੇ ਬੰਦੇ ਮਾਰ ਦਿਆਂਗੇ, ਤੁਸੀਂ ਸਰੈਂਡਰ ਕਰ ਦਿਓ। ਪਰ ਗੁਰਸਿੱਖਾਂ ਨੇ ਆਪਣੀ ਮਰਜ਼ੀ ਕੀਤੀ, ਆਰਮੀ ਦੀਆਂ ਅਨਾਉਂਸਮੈਂਟਾਂ ਦੇ ਨਾਲ ਕੋਈ ਸਰੈਂਡਰ ਨਹੀਂ ਕੀਤਾ। ਉੱਥੇ ਸਾਨੂੰ ਬਿਠਾਇਆ ਤੇ ਪਾਣੀ ਤੋਂ ਵੀ ਅਸੀਂ ਬਹੁਤ ਦੁਖੀ ਸਾਂ। ਇੱਕ ਜੂਨ ਦਾ ਮਹੀਨਾ ਤੁਸੀਂ ਦੇਖ ਲਓ, ਕੱਲ੍ਹ 6 ਜੂਨ ਸੀ ਤੇ ਗਰਮੀ ਅੱਤ ਦੀ ਹੁੰਦੀ ਹੈ। ਫਿਰ ਪਾਣੀ ਪਿਆਉਣ ਵਾਸਤੇ ਦੋ ਬੰਦਿਆਂ ਦੀ ਡਿਊਟੀ ਲਾਈ ਗਈ। ਇੱਕ ਤੇ ਬਜ਼ੁਰਗ ਸਨ ਚਿੱਟੀ ਦਾੜ੍ਹੀ ਵਾਲੇ, ਇੱਕ ਲੜਕਾ ਸੀ 12-13 ਸਾਲ ਦਾ। ਤੇ ਉਸ ਬਜ਼ੁਰਗ ਨੂੰ ਇੱਕ ਫੌਜੀ ਮੇਜਰ ਨੇ ਆ ਕੇ ਕਿਹਾ, "ਬਾਬਾ ਜੀ ਉੱਠੋ।" ਉਹ ਕਹਿੰਦਾ, "ਜੀ ਉੱਠਿਆ ਨਹੀਂ ਜਾਂਦਾ, ਪਹਿਲਾਂ ਮੇਰੀਆਂ ਬਾਹਾਂ ਖੋਲ੍ਹੋ।" ਉਹਦੀਆਂ ਬਾਹਾਂ ਖੋਲ੍ਹੀਆਂ, ਉਹ ਉੱਠਿਆ। ਉਹਨੂੰ ਕਿਹਾ, "ਜੀ ਤੁਸੀਂ ਇਹਨਾਂ ਸਿੰਘਾਂ ਨੂੰ ਜਲ ਛਕਾਉਣ ਦਾ ਪ੍ਰਬੰਧ ਕਰੋ, ਜਲ ਛਕਾਓ।" ਪਾਣੀ ਕਿਤੇ ਨਹੀਂ ਸਨ, ਟੂਟੀਆਂ ਬੰਦ ਸਨ, ਭਾਂਡਾ ਕੋਈ ਨਹੀਂ ਸੀ ਉਹਦੇ ਕੋਲ।
ਜਿਹੜਾ ਟੈਂਕ ਦਾ ਗੋਲਾ ਹੈ ਨਾ, ਇਹ ਇੱਕ ਕਵਰ ਹੁੰਦਾ ਇਹਦੇ ਥੱਲੇ 9 ਇੰਚ ਦਾ ਹੁੰਦਾ ਹੈ ਤੇ ਇੰਨਾ ਗੋਲ ਕਵਰ ਹੁੰਦਾ ਜਿਹਦੇ ਵਿੱਚ ਟੈਂਕ ਦਾ ਗੋਲਾ ਖੜ੍ਹਾ ਕੀਤਾ ਜਾਂਦਾ ਹੈ। ਉੱਥੇ ਇੱਕ ਖਾਲੀ ਟੈਂਕ ਦਾ ਗੋਲਾ ਪਿਆ ਸੀ, ਗੋਲੇ ਦਾ ਕਵਰ ਪਿਆ ਸੀ ਪਲਾਸਟਿਕ ਦਾ। ਉਹਨੂੰ ਕਹਿੰਦੇ ਆਹ ਲੈ ਲਓ। ਉਹ ਜੀ ਸਰੋਵਰ ਚੋਂ ਭਰ ਕੇ ਲਿਆਉਂਦਾ ਸੀ ਤੇ ਸਰੋਵਰ ਦੇ ਵਿੱਚ, ਜਲ ਦੇ ਵਿੱਚ ਬਹੁਤ ਸੁਆਹ ਤੇ ਬੜਾ ਕੁਝ ਸੀ, ਬੰਦਿਆਂ ਦੇ ਮੂੰਹ ਨੂੰ ਲਾਈ ਜਾਂਦਾ ਸੀ। 250 ਬੰਦਾ ਤੇ ਇੰਨੀ ਗਰਮੀ ਤੇ ਆਪਣੇ ਮੂੰਹ ਨਾਲ ਪਾਣੀ ਨਹੀਂ ਸੀ ਪੀ ਸਕਦਾ। ਜਿਹੜਾ ਦੂਸਰਾ ਲੜਕਾ ਸੀ ਲਾਡੀ, ਉਹ ਸੀ ਸੰਤ ਬਾਬਾ ਠਾਕਰ ਸਿੰਘ ਜੀ ਦਾ ਭਤੀਜਾ ਕਹਿੰਦੇ ਸੀ ਉਹਨੂੰ। ਉਹ 12-13 ਸਾਲ ਦੀ ਉਮਰ ਦਾ ਸੀ। ਉਹਦੇ ਇੱਕ ਹੱਥ ਨੂੰ ਪੱਗ ਬੰਨ੍ਹ ਕੇ ਇੱਕ ਫੌਜੀ ਨੇ ਫੜਿਆ ਸੀ ਤੇ ਦੂਜੇ ਹੱਥ ਨਾਲ ਉਹ ਪਾਣੀ ਲਿਆ ਕੇ ਤੇ ਸਿੰਘਾਂ ਨੂੰ ਪਿਆਉਂਦਾ ਰਿਹਾ। ਰਾਤ ਲੰਘੀ ਉੱਥੇ ਬੰਦਿਆਂ ਦੀ, ਰੋਟੀ ਨਹੀਂ, ਪਾਣੀ, ਹੋਰ ਕੁਛ ਨਹੀਂ। ਉੱਥੇ ਬੰਦਿਆਂ ਤੇ ਸਵੇਰੇ ਦਿਨ ਚੜ੍ਹਿਆ। ਦਿਨ ਚੜ੍ਹਦੇ ਤੋਂ ਜਦੋਂ 1-2 ਵਜੇ ਦਾ ਟਾਈਮ ਹੋ ਗਿਆ, ਉਸ ਸਮੇਂ ਇੱਕ ਲੋਕਾਂ ਦੀ ਟੋਲੀ ਆਈ ਸਿਗਰਟਾਂ ਪੀਂਦੀ ਹੋਈ। ਜਦੋਂ ਆਟਾ ਮੰਡੀ ਵਾਲੀ ਜਿਹੜੀ ਆ ਦਰਸ਼ਨੀ ਡੇਹੜੀ ਇਸ ਪਾਸੇ ਇੱਥੋਂ ਗਾਂਹ ਨੂੰ ਵਧੀ, ਤਾਂ ਸਾਰੇ ਜਿੰਨੇ ਬੰਦੇ ਸਿੱਖ ਬੈਠੇ ਸਾਰੇ ਖੜ੍ਹੇ ਹੋ ਕੇ ਉਹਨਾਂ ਵੱਲ ਤੁਰਨ ਦੀ ਕੋਸ਼ਿਸ਼ ਕੀਤੀ। ਆਰਮੀ ਨੇ ਫਟਾਫਟ ਘੇਰਾ ਟਾਈਟ ਕਰਕੇ ਇਹਨਾਂ ਨੂੰ ਰੋਕ ਲਿਆ ਤੇ ਉਹਨਾਂ ਨੂੰ ਬਾਹਰ ਭਜਾ ਦਿੱਤਾ। ਜਿਹੜੀ ਪੱਛਮ ਦੀ ਬਾਹੀ ਵਾਲੀ ਦਰਸ਼ਨੀ ਡੇਹੜੀ ਆ ਉੱਥੋਂ। ਉੱਥੇ ਜੀ ਸਿੰਘਾਂ ਨੂੰ ਜਦੋਂ ਸ਼ਾਮੀ 4 ਵਜੇ ਉੱਥੋਂ ਬਾਹਰ ਜੋ ਮਾਡਲ ਉੱਥੇ ਲੱਗਾ ਹੈ ਨਾ ਅੱਜ ਸ੍ਰੀ ਅਕਾਲ ਤਖਤ ਸਾਹਿਬ ਦਾ ਢੱਠੇ ਹੋਏ ਦਾ, ਉਹ ਬਿਲਕੁਲ ਇਨ ਬਿਨ ਹੈ ਜੋ ਮੈਂ ਉਸ ਸਮੇਂ ਅੱਖੀਂ ਵੇਖਿਆ। ਇੱਕ ਗੁੰਬਦ ਸੀ ਜਿਹੜਾ ਉਹ ਲਾਚੀ ਬੇਰੀ ਵਾਲੇ ਪਾਸੇ ਨੂੰ ਡਿੱਗਾ ਪਿਆ ਸੀ, ਇੱਕ ਲਾਚੀ ਬੇਰੀ ਦਾ ਟਾਹਣਾ ਟੁੱਟਾ ਹੋਇਆ ਉਹਦੇ ਲਾਗੇ ਪਿਆ ਸੀ। ਉੱਥੋਂ ਦੀ ਸਾਨੂੰ ਲੰਘਾ ਕੇ ਖੜਿਆ ਹੈ। ਉੱਥੋਂ ਅੱਗੇ ਜਦੋਂ ਸਾਨੂੰ ਘੰਟਾ ਘਰ ਤੋਂ ਬਾਹਰ ਜਾ ਕੇ, ਇਹ ਦੇਖ ਲਓ, ਸੀਮੈਂਟ ਵਾਲੇ ਫਰਸ਼ ਤੇ ਨੰਗੇ ਪੈਰੀਂ ਸਾਨੂੰ ਉੱਥੇ ਬਿਠਾ ਦਿੱਤਾ। ਉੱਥੇ ਬਿਠਾ ਕੇ ਫਿਰ ਸਾਡੀ ਤਲਾਸ਼ੀ ਲਈ ਹੈ ਕਿ ਇਹ ਮੁਸਲਮਾਨ ਹੈ ਕਿ ਸਿੱਖ ਆ। ਲਾਗੇ ਬਾਥਰੂਮਾਂ 'ਚ ਖੜ੍ਹ ਕੇ ਵਾਰੀ-ਵਾਰੀ ਤਲਾਸ਼ੀ ਲਈ ਸਾਰਿਆਂ ਦੀ। ਉਸ ਤੋਂ ਬਾਅਦ ਉਸੇ ਸਮੇਂ ਹੀ ਦੋ ਗੱਡੀਆਂ ਸਿੱਖ ਫੌਜੀਆਂ ਦੀਆਂ ਆਈਆਂ। ਉਹਨਾਂ ਨੇ ਜੋੜਾ ਘਰ ਦੇ ਲਾਗੇ ਜਦੋਂ ਆਏ ਤਾਂ ਉਹਨਾਂ ਨੇ ਆਪਣੇ ਪੈਰਾਂ ਦੇ ਟੈਗ ਤੇ ਬੂਟ ਖੋਲ੍ਹਣੇ ਸ਼ੁਰੂ ਕਰ ਦਿੱਤੇ। ਅਫਸਰਾਂ ਨੇ ਵੇਖਿਆ ਇਹ ਤੇ ਸ਼ਰਧਾ ਨਾਲ ਆ ਗਏ ਨੇ, ਉਹਨਾਂ ਨੂੰ ਉੱਥੋਂ ਹੀ ਵਾਪਸ ਕਰ ਦਿੱਤਾ ਗਿਆ, ਦੋਨੇ ਗੱਡੀਆਂ ਵਾਪਸ ਕਰ ਦਿੱਤੀਆਂ। ਉਹਨਾਂ ਫੌਜੀਆਂ ਨੂੰ ਦਰਬਾਰ ਸਾਹਿਬ ਦੇ ਅੰਦਰ ਨਹੀਂ ਵੜਨ ਦਿੱਤਾ ਗਿਆ।
ਉੱਥੋਂ ਜੀ ਸਾਨੂੰ ਬੰਨ੍ਹ ਕੇ ਫਿਰ ਗੱਡੀਆਂ ਦੇ ਵਿੱਚ ਬਹਾ ਲਿਆ। ਇੱਕ ਉੱਥੇ ਹੋਰ ਗੱਲ ਵਰਣਨ ਕਰਨ ਯੋਗ ਹੈ ਕਿ ਜਿਹੜੇ ਅਸੀਂ ਸਭ ਪਿੰਡਾਂ ਵਾਲੇ, ਅਸੀਂ ਤੇ ਲੜਾਈਆਂ ਝਗੜੇ ਕਰਦੇ ਰਹਿੰਦੇ ਹਾਂ ਤੇ ਕਰਦੇ ਹੀ ਰਹਿੰਦੇ, ਅਜੇ ਵੀ ਕਰੀ ਜਾਂਦੇ ਹਾਂ। ਜਿਹੜੇ ਸ਼ਹਿਰ ਵਾਲੇ ਵਪਾਰੀ ਲੋਕ ਹੈ ਨਾ, ਇਹ ਸੇਵਾ ਬੜੀ ਕਰ ਸਕਦੇ ਆ, ਇਹਨਾਂ 'ਚ ਭਾਵਨਾ ਬੜੀ ਹੁੰਦੀ ਆ, ਇਹ ਪੋਚੇ ਵੀ ਬੜੇ ਮਾਰਦੇ ਆ, ਇਹ ਸਫਾਈਆਂ ਵੀ ਬੜੀਆਂ ਕਰਦੇ ਆ। ਪਰ ਜਦੋਂ ਇਹੋ ਜਿਹਾ ਸਮਾਂ ਆ ਜਾਂਦਾ ਨਾ, ਉਸ ਸਮੇਂ ਇਹਨਾਂ ਨੂੰ ਘਬਰਾਹਟ ਹੋ ਜਾਂਦੀ ਆ। ਜਦੋਂ ਕੋਈ ਡਾਂਗ ਸੋਟੇ ਦਾ ਕੰਮ ਆਉਂਦਾ ਨਾ, ਉਦੋਂ ਇਹਨਾਂ ਨੂੰ ਬੜੀ ਪਰੇਸ਼ਾਨੀ ਹੋ ਜਾਂਦੀ ਹੈ। ਸਾਡੇ ਨਾਲ ਜੋ ਸ਼ਹਿਰੀ ਸਿੱਖ ਸਨ, ਸਾਡੇ ਨਾਲ ਬੱਧੇ ਹੋਏ, ਕੋਈ ਤੇ ਸਾਡੇ ਨਾਲ ਪਰਕਰਮਾਂ ਦੇ ਵਿੱਚ ਹੀ ਬੱਧੇ ਬੱਧੇ ਹੀ ਮਰ ਗਏ। ਤੇ ਇੱਕ ਜਦੋਂ ਸਾਨੂੰ ਫੌਜ ਦੀ ਗੱਡੀ ਦੇ ਵਿੱਚ ਬਹਾਇਆ, ਪਹਿਲਾਂ ਉਹਨਾਂ ਰੋਡਵੇਜ ਦੀਆਂ ਬੱਸਾਂ ਮੰਗਾਈਆਂ ਸੀ। ਮੈਂ ਸ਼ੁਕਰ ਕੀਤਾ ਕਿਉਂਕਿ ਮੈਂ ਉਸ ਸਮੇਂ ਰੋਡਵੇਜ 'ਚ ਨੌਕਰੀ ਕਰਦਾ ਸਾਂ। ਮੈਂ ਕਿਹਾ ਵੀ ਚਲੋ ਇਹਨਾਂ ਨੂੰ ਬੱਸ ਆ ਗਈ ਆ, ਇਹਨੂੰ ਸੁਨੇਹਾ ਦੇ ਦੂਗਾ, ਘਰ ਤੱਕ ਸੁਨੇਹਾ ਪਹੁੰਚ ਜੇ, ਮਹਿਕਮੇ 'ਚ ਸੁਨੇਹਾ ਪਹੁੰਚ ਜੇ ਕਿ ਮੈਂ ਅਜੇ ਜਿੰਦਾ ਹਾਂ। ਪਰੰਤੂ ਉਹਨਾਂ ਨੇ ਰੋਡਵੇਜ ਦੀਆਂ ਬੱਸਾਂ ਵਾਪਸ ਕਰ ਦਿੱਤੀਆਂ। ਆਰਮੀ ਆਪਣੇ ਟਰੱਕ ਲੈ ਕੇ ਆ ਗਈ। ਸਾਨੂੰ ਆਰਮੀ ਦੇ ਟਰੱਕਾਂ 'ਚ ਬਹਾਇਆ। ਮੇਰੇ ਲਾਗੇ ਇੱਕ ਸ਼ਹਿਰੀ ਸਿੱਖ ਬੈਠਾ ਸੀ। ਉਹ ਫੌਜ ਨੂੰ ਸਮਝਾਉਣ ਦੀ, ਮਦਰਾਸੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ, "ਹਮ ਤੋ ਪੂਜਾ ਕਰਨੇ ਆਏ ਥੇ, ਹਮ ਤੋ ਪੂਜਾ ਕਰਨੇ ਆਏ ਥੇ।" ਤੀਜੀ ਚੌਥੀ ਵਾਰ ਜਦੋਂ ਉਹਨੇ ਕਿਹਾ ਤੇ ਉਹਦਾ ਵੀ ਦਮ ਟੁੱਟ ਗਿਆ, ਉਹ ਵੀ ਮਰ ਗਿਆ। ਉੱਥੋਂ ਮਿਲਟਰੀ ਦੇ ਕੈਂਪ ਗੱਡੀ ਦੇ ਵਿੱਚ ਬਹਾ ਕੇ ਸਾਨੂੰ ਮਿਲਟਰੀ ਕੈਂਪ ਦੇ ਵਿੱਚ ਲੈ ਗਏ ਨੇ। ਮਿਲਟਰੀ ਕੈਂਪ ਦੇ ਵਿੱਚ ਜੂਨ ਦਾ ਮਹੀਨਾ, 10 ਬਾਈ 10 ਦਾ ਇੱਕ ਕਮਰਾ, ਉਹਦੇ ਵਿੱਚ ਆਰਮੀ ਦੇ ਹਥਿਆਰ ਰੱਖਣ ਦੇ ਰੈਕ ਲੱਗੇ ਹੋਏ ਸਨ ਤੇ ਉਹਦੇ ਵਿੱਚ DDT ਜਿਹੜੀ ਧੂੜੀ ਹੋਈ ਸੀ ਬਹੁਤ ਜ਼ਿਆਦਾ, ਤੇ ਉਹਨਾਂ ਦੇ ਉੱਤੇ, ਰੈਕਾਂ ਦੇ ਉੱਤੇ ਲਿਖਿਆ ਸੀ, ਜਿਹੜੇ ਫੋਰਸਾਂ ਨਾਲ ਸੰਬੰਧ ਰੱਖਦੇ ਉਹਨਾਂ ਨੂੰ ਪਤਾ ਹੈ, 7.62। ਇਹ ਗਨ ਹੁੰਦੀ ਆਰਮੀ ਦੀ, ਇਹਦਾ ਨਾਮ ਹੁੰਦਾ 7.62, ਤੇ ਉਹ ਗੰਨਾਂ ਰੱਖਣ ਦੇ ਰੈਕ ਸਨ। ਉਹਦੇ 'ਚ ਸਾਨੂੰ 40 ਸਿੰਘਾਂ ਨੂੰ ਬੰਦ ਕਰ ਦਿੱਤਾ ਗਿਆ। ਪਾਣੀ ਦਾ ਪ੍ਰਬੰਧ ਨਹੀਂ ਸੀ, ਖਿੜਕੀ ਕੋਈ ਨਹੀਂ ਸੀ ਉਸ ਕਮਰੇ ਦੀ, ਇੱਕ ਦਰਵਾਜ਼ਾ ਸੀ, ਉਹ ਸੰਗਲ ਪਾ ਕੇ ਬੰਨ੍ਹਿਆ ਹੋਇਆ ਸੀ। ਉਹਦੇ ਵਿੱਚ ਇੰਨੀ ਕੁ ਜਗ੍ਹਾ ਬਣਦੀ ਸੀ, ਅਸੀਂ ਇੱਕ ਦੂਜੇ ਨੂੰ ਪਿੱਛੇ ਕਰਕੇ ਉਹਦੇ 'ਚ ਨੱਕ ਕਰਕੇ ਸਾਹ ਲੈਂਦੇ ਸਾਂ। ਰੋਸ਼ਨਦਾਨ ਕੋਈ ਨਹੀਂ ਸੀ। ਇੱਕ ਚਵਿੰਡੇ ਦਾ ਫੌਜੀ ਸੀ ਗੁਰਦਿਆਲ ਸਿੰਘ ਸਾਡੇ ਨਾਲ, ਉਹਨੇ ਕੋਸ਼ਿਸ਼ ਕੀਤੀ ਕਿ ਰੋਸ਼ਨਦਾਨ ਦਾ ਸ਼ੀਸ਼ਾ ਤੋੜ ਦਈਏ, ਕੋਈ ਹਵਾ ਬਾਹਰ ਨਿਕਲੂਗੀ ਸਾਡੀ ਗੰਦੀ ਹਵਾ, ਕਿਉਂਕਿ 40 ਸਿੰਘ ਸਨ ਉੱਥੇ। ਤੇ ਉਹਨੇ ਜਦੋਂ ਸ਼ੀਸ਼ਾ ਤੋੜਿਆ ਤਾਂ ਬਾਹਰੋਂ ਆਰਮੀ ਨੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਉਹਦੀ ਹੱਥ ਦੀ ਐਸ ਉਂਗਲ ਦੇ ਵਿੱਚ ਗੋਲੀ ਲੱਗੀ ਇੱਕ।
ਉਸ ਤੋਂ ਬਾਅਦ ਪਾਣੀ ਤੋਂ ਅਸੀਂ ਮਰਨ ਲੱਗ ਪਏ। ਸਾਡੇ ਰਾਤੋਂ ਰਾਤ 40 ਦੇ ਵਿੱਚੋਂ 18 ਤੋਂ 20 ਜਿਹੜੇ ਸਿੰਘ ਸੀ, ਉਹ ਮਰ ਗਏ ਸੀ ਰਾਤ। ਕੁਝ ਪਾਣੀ ਤੋਂ ਤੰਗ ਹੋ ਕੇ, ਸਾਹ ਘੁੱਟ ਕੇ 18 ਤੋਂ 20 ਮਰ ਗਏ ਸੀ। ਅਸੀਂ 20 ਕੁ ਬਾਕੀ ਬਚੇ ਸਾਂ। ਉਹਦੇ ਵਿੱਚ ਅਜੇ ਕੁਝ ਅਜੇ ਹੈਗੇ ਵੀ ਨੇ ਸਿੰਘ, ਕੁਝ ਤੇ ਚੜ੍ਹਾਈ ਕਰ ਗਏ ਆ। ਇੱਕ ਬਾਬਾ ਬਿਸ਼ਨੰਦੀ ਹੁੰਦਾ ਸੀ, ਉਹਦਾ ਭਰਾ ਉੱਥੇ ਮਰ ਗਿਆ ਸੀ ਸਾਹ ਘੁੱਟ ਕੇ। ਬਾਬਾ ਬਿਸ਼ਨੰਦੀ ਆਪ ਸਾਡੇ ਨਾਲ ਜੀਂਦਾ ਰਿਹਾ ਸੀ। ਇੱਕ ਲਖਵਿੰਦਰ ਸਿੰਘ ਸ਼ਹੀਦ ਕਾਰਸੇ ਵਾਲੇ ਹਜੂਰ ਸਾਹਿਬ ਵਾਲੇ ਦਾ ਸਿੰਘ ਸੀ। ਇੱਕ ਜਗਦੀਸ਼ ਸਿੰਘ ਸੀ, ਚੱਬਾ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਉੱਥੋਂ ਦਾ। ਇੱਕ ਪਾਲਾ ਸਿੰਘ ਸੀ, ਉਹ ਵੀ ਚੱਬੇ ਪਿੰਡ ਦਾ। ਇਸ ਤਰ੍ਹਾਂ ਅਸੀਂ ਕੋਈ ਇੱਕ ਹਨੀ ਸੀ ਆਪਣੇ ਮੋਗੇ ਤੋਂ। ਕੁਝ ਸਿੰਘ ਅਸੀਂ ਬਚ ਗਏ ਸਾਂ, ਜਿਨ੍ਹਾਂ ਦੇ ਨਾਮ ਬਾਅਦ ਦੇ ਵਿੱਚ ਹੀ ਸਾਨੂੰ ਯਾਦ ਆ ਤੇ ਮਿਲਦੇ ਰਹੇ ਆ। ਉਹ ਜਦੋਂ ਉਹਨਾਂ ਨੇ ਸਾਨੂੰ ਪਾਣੀ ਦਿੱਤਾ, ਮੇਰੀ ਹਾਲਤ ਠੀਕ ਨਹੀਂ ਸੀ, ਮੇਰੇ ਗੋਲੀ ਲੱਗੀ ਸੀ, ਮੇਰਾ ਖੂਨ ਬੜਾ ਵਗ ਰਿਹਾ ਸੀ ਤੇ ਮੈਂ ਉੱਪਰ ਰੈਕ ਦੇ ਉੱਤੇ ਚੜ੍ਹ ਕੇ ਪਾਣੀ ਨਹੀਂ ਸੀ ਪੀ ਸਕਦਾ ਪਾਈਪ ਨੂੰ ਮੂੰਹ ਲਾ ਕੇ। ਮੈਂ ਲਾਸ਼ਾਂ ਦੇ ਉੱਤੋਂ ਦੀ ਖਿਸਕ ਖਿਸਕ ਕੇ ਉਸ ਰੈਕ ਦੇ ਥੱਲੇ ਚਲ ਗਿਆ, ਆਪਣਾ ਸਿਰ ਥੱਲੇ ਕਰ ਲਿਆ ਤੇ ਜਿਹੜੇ ਸਿੰਘ ਪਾਣੀ ਪੀਂਦੇ ਸਨ, ਉਹਨਾਂ ਦਾ ਜੂਠਾ ਪਾਣੀ ਜਿਹੜਾ ਉਹਨਾਂ ਦੇ ਮੂੰਹ ਚੋਂ ਡਿੱਗ ਪੈਂਦਾ ਸੀ ਜਾਂ ਜਿਹੜਾ ਪਾਈਪ ਚੋਂ ਪਾਣੀ ਡਿੱਗਦਾ ਸੀ, ਉਹ ਮੇਰੇ ਮੂੰਹ ਤੇ ਡਿੱਗਦਾ ਰਿਹਾ ਤੇ ਮੇਰੀ ਰਾਤ ਉੱਥੇ ਨਿਕਲ ਗਈ। ਅਗਲੇ ਦਿਨ ਸਵੇਰੇ ਸਾਨੂੰ ਉਸ ਕਮਰੇ ਚੋਂ ਬਾਹਰ ਕੱਢਿਆ। ਜਿਹੜੇ ਅਸੀਂ 20 ਕੁ ਬਚੇ ਸਾਂ, ਸਾਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਸਾਡੇ ਕੜੇ ਵੀ ਲੁਹਾ ਲਏ। ਕੜੇ ਲੁਹਾ ਕੇ ਸਾਨੂੰ ਉਥੋਂ ਦੂਜੇ ਕਮਰੇ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ ਪਰ ਰੋਟੀ ਦਾ ਕੋਈ ਪ੍ਰਬੰਧ ਨਹੀਂ। 8 ਤਰੀਕ ਨੂੰ ਸਾਨੂੰ 9 ਵਜੇ ਦੂਜੇ ਕਮਰੇ 'ਚ ਸ਼ਿਫਟ ਕਰ ਦਿੱਤਾ ਗਿਆ। ਉਸ ਕਮਰੇ ਦੇ ਵਿੱਚ ਸਾਨੂੰ 70-80 ਜਾਣਿਆਂ ਨੂੰ ਬਿਠਾ ਦਿੱਤਾ। ਹਾਂ, ਇੰਨਾ ਸੀ ਕਿ ਉਸ ਕਮਰੇ ਦੀਆਂ ਬਾਰੀਆਂ ਹੈਗੀਆਂ ਸੀ, ਹਵਾ ਲੱਗਦੀ ਸੀ, ਹਵਾ ਹੈਗੀ ਸੀ ਉੱਥੇ। ਸੋ ਇਹ ਮੈਂ ਤੁਹਾਨੂੰ 8 ਤਰੀਕ ਤੱਕ ਦਾ ਜੋ ਸੁਣਾਈ ਹੱਡ ਬੀਤੀ ਤੇ ਸਾਨੂੰ ਜੋ ਸਿੰਘਾਂ ਨੇ ਨਾਲਦਿਆਂ ਨੇ ਦੱਸਿਆ ਨਾ, ਜਿਹੜੇ ਸਾਡੇ ਨਾਲ ਸਨ, ਤੇ 6 ਤਰੀਕ ਨੂੰ ਜਦੋਂ ਇੱਕ ਜਥਾ ਆਇਆ ਸੀ ਸੰਗਰੂਰ ਤੋਂ, ਉਹ ਜਥਾ ਸਾਰਾ ਇਕੱਠਾ ਕਰਕੇ ਇਹਨਾਂ ਨੇ ਪ੍ਰਕਰਮਾਂ ਦੇ ਵਿੱਚ ਆਪਣੇ ਜਿਹੜੀ ਸ੍ਰੀ ਗੁਰੂ ਰਾਮਦਾਸ ਸਰਾਂ ਵਾ, ਉਹਦੇ ਵਿੱਚ ਬਰਾਂਡਾ ਵਾ, ਬਰਾਂਡੇ ਦਾ ਫਰਸ਼ ਉੱਚਾ ਵਾ, ਅੱਗੇ ਵਿੱਚ ਬਾਥਰੂਮ ਆ, ਬਾਥਰੂਮਾਂ ਦੇ ਨਾਲ ਫਰਸ਼ ਨੀਵਾਂ ਵਾ। ਉਹਦੇ ਵਿੱਚ ਉੱਥੇ ਸਾਰੇ ਜਥੇ ਨੂੰ ਬਿਠਾ ਦਿੱਤਾ। ਜਥੇ ਨੂੰ ਬਿਠਾ ਕੇ ਜਦੋਂ ਆਰਮੀ ਨੇ ਸ਼ੁਰੂ ਕੀਤਾ, ਇੱਕ ਅੱਖੀਂ ਦੇਖਣ ਵਾਲਾ ਬੰਦਾ ਸੀ ਜਿਹਨੇ ਆਪਣੇ ਸਬੂਤ ਵੀ ਵਿਖਾਏ ਉੱਥੇ ਬੈਠਣ ਦੇ। ਉਹਦਾ ਸਰੀਰ ਜਰਾ ਮਧਰਾ ਸੀ। ਉਹਦੇ ਪਿੱਛੇ ਬੈਠਾ ਸੀ ਸ਼੍ਰੋਮਣੀ ਕਮੇਟੀ ਦਾ ਗੁਰਚਰਨ ਸਿੰਘ ਸਕੱਤਰ। ਉਹਦੀ 6.5 ਫੁੱਟ ਹਾਈਟ ਸੀ। ਜਦੋਂ ਆਰਮੀ ਨੇ ਗੋਲੀ ਚਲਾਈ LMG ਲਾ ਕੇ, ਉਹ ਜਿਹੜਾ ਮੋਨਾ ਸਰਦਾਰ ਛੋਟੇ ਕੱਦ ਵਾਲਾ ਸੀ ਨਾ ਗੁਰਚਰਨ ਸਿੰਘ, ਉਹ ਵੀ ਗੁਰਚਰਨ ਸਿੰਘ ਸੀ, ਉਹ ਨਿਹਾਲ ਸਿੰਘ ਵਾਲੇ ਦਾ ਸੀ।
ਉਹਦੀ ਪੱਗ ਦੇ ਇੱਥੋਂ ਦੇ ਵਿੱਚ ਦੀ ਪੂਰੇ ਦਾ ਪੂਰਾ LMG ਦਾ ਬਰੈਸਟ ਲੰਘਿਆ। ਉਹਦੇ ਸਿਰ ਵਿੱਚ ਗੋਲੀ ਕੋਈ ਨਹੀਂ ਲੱਗੀ। ਉਹ ਪੱਗ ਸਾਨੂੰ ਬਾਅਦ ਦੇ ਵਿੱਚ ਜੇਲ੍ਹ ਦੇ ਵਿੱਚ ਵਿਖਾਉਂਦਾ ਰਿਹਾ। ਜਿਹੜਾ ਗੁਰਚਰਨ ਸਿੰਘ ਸਕੱਤਰ, ਉਹ ਜਵਾਨ ਜ਼ਿਆਦਾ ਸੀ, ਉਹਦਾ ਸਿਰ ਉੱਥੇ ਹੀ ਉੱਡ ਗਿਆ ਤੇ ਉਹਦੇ ਨਾਲ ਹੀ ਆਰਮੀ ਨੇ ਗ੍ਰਨੇਡ ਸੁੱਟਣੇ ਸ਼ੁਰੂ ਕਰ ਦਿੱਤੇ ਤੇ ਉਹ ਜਿਹੜਾ ਜਥਾ ਸੀ ਸਾਰੇ ਦਾ ਸਾਰਾ, ਕੁਛ ਲੋਕ ਵਿੱਚੋਂ ਬਚ ਗਏ, ਸਾਰੇ ਦਾ ਸਾਰਾ ਉੱਥੇ ਹੀ ਮਾਰ ਦਿੱਤਾ ਗਿਆ। ਇਹ ਸੀ ਉਸ ਸਮੇਂ ਆਰਮੀ ਦੇ ਜ਼ੁਲਮਾਂ ਦੀ ਕਹਾਣੀ। ਫਿਰ 8 ਤਰੀਕ ਤੋਂ ਬਾਅਦ ਉੱਥੇ ਸਾਡੀ 8 ਤਰੀਕ ਇਸ ਤਰ੍ਹਾਂ ਭੁੱਖਿਆਂ ਦੀ ਲੰਘੀ, 9 ਤਰੀਕ ਆ ਗਈ। 9 ਤਰੀਕ ਸਵੇਰੇ ਆਰਮੀ ਨੇ ਤਿਆਰੀ ਕਰ ਲਈ ਕਿ ਜਿਹੜੇ ਜ਼ਖਮੀ ਲੋਕ ਨੇ, ਸਾਨੂੰ ਨਹੀਂ ਪਤਾ ਜਿਹੜੇ ਸਾਡੇ ਨਾਲ ਦੇ ਮਰੇ ਸੀ ਉਹਨਾਂ ਦੀਆਂ ਲਾਸ਼ਾਂ ਕਿੱਥੇ ਗਈਆਂ, ਸਾਨੂੰ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ। 9 ਤਰੀਕ ਨੂੰ ਜਿਹੜੇ ਜ਼ਖਮੀ ਸੀ ਉਹਨਾਂ ਦੀਆਂ ਲਿਸਟਾਂ ਬਣਾਉਣੀਆਂ ਸ਼ੁਰੂ ਕੀਤੀਆਂ। ਉਹ ਮਦਰਾਸੀ ਸਨ, ਸਾਡੇ ਪੰਜਾਬੀ ਸਨ, ਉਹਨਾਂ ਦੇ ਪੰਜਾਬੀ ਸਮਝ ਨਹੀਂ ਸੀ ਆਉਂਦੀ। ਇੱਕ ਸਾਡੇ ਨਾਲ ਬਜ਼ੁਰਗ ਸੀ ਸਰਦਾਰ, ਉਹਨੇ ਜਦੋਂ ਉਹਨੂੰ ਕਿਹਾ ਕਿ ਮੇਰਾ ਨਾਂ ਜਥੇਦਾਰ ਕਰਨੈਲ ਸਿੰਘ ਨਾਗ, ਉਹ ਕਹਿੰਦੇ, "आपके कितने नाम हैं?" ਓਨੇ ਚਿਰ ਨੂੰ ਇੱਕ ਸਿੱਖ ਸੂਬੇਦਾਰ ਆ ਗਿਆ। ਉਹ ਕਹਿੰਦਾ, ਜੇ ਕੋਈ ਪੜ੍ਹਿਆ ਲਿਖਿਆ ਹੈਗਾ ਤੇ ਲਿਸਟਾਂ ਤੁਸੀਂ ਬਣਾ ਦਿਓ, ਅਸੀਂ ਤੁਹਾਨੂੰ ਹਸਪਤਾਲ ਪਹੁੰਚਾਉਣਾ ਵਾ। ਮੈਂ ਕਿਹਾ ਵੀ ਮੈਂ ਲਿਸਟਾਂ ਬਣਾ ਸਕਦਾ ਵਾਂ, ਭਾਵੇਂ ਜ਼ਖਮੀ ਆ, ਮੇਰੇ ਹੱਥ ਚੱਲਦੇ, ਮੈਂ ਲਿਸਟਾਂ ਬਣਾ ਦੂੰਗਾ। ਮੈਂ ਉਸ ਸਮੇਂ ਲਿਸਟਾਂ ਬਣਾਈਆਂ, ਜਿਹੜੇ ਬੰਦਿਆਂ ਨੂੰ ਹਸਪੀਟਲ ਲੈ ਕੇ ਜਾਣਾ ਸੀ। ਸਾਨੂੰ ਹਸਪੀਟਲ ਲੈ ਕੇ ਚਲੇ ਗਏ। ਹਸਪਤਾਲ ਖੜ ਕੇ ਸਾਡਾ ਇਲਾਜ ਹੋਇਆ। ਜਿਹੜੀ ਵੈਸਟ ਸਰਜੀਕਲ ਵਾਰਡ ਹੈ, ਉਦੋਂ ਗੁਰੂ ਤੇਗ ਬਹਾਦਰ ਹਸਪਤਾਲ ਹੁੰਦਾ ਸੀ, ਵਿਜੇ ਹਸਪਤਾਲ ਵੀ ਇਹਨੂੰ ਕਹਿੰਦੇ ਸਨ। ਉੱਥੇ ਸਾਡਾ ਇਲਾਜ ਹੋਇਆ। ਉੱਥੇ ਸਾਡੇ ਨਾਲ ਭਾਈ ਮਨਜੀਤ ਸਿੰਘ, ਰਾਜ ਸਿੰਘ ਮੈਨੇਜਰ ਤੇ ਗੁਰਦਰਸ਼ਨ ਸਿੰਘ, ਬਾਅਦ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਸਕੱਤਰ ਰਿਟਾਇਰ ਹੋਏ ਆ, ਇਹ ਸਿੰਘ ਸਾਡੇ ਨਾਲ ਸਨ ਸਾਰੇ। ਉੱਥੇ ਕੁਦਰਤ ਰੱਬ ਦੀ, ਦੋ ਨਰਸਾਂ ਸਨ, ਇੱਕ ਕੰਗ ਪਿੰਡ ਦੀ ਸਰਬ ਤੇ ਇੱਕ ਘਸੀਟਪੁਰੇ ਦੀ ਸੁੱਖ। ਜਿਹੜੀ ਕੰਗ ਪਿੰਡ ਦੀ ਸਰਬ ਸੀ, ਉਹ ਮੇਰੇ ਭਰਾ ਦੀ ਸਾਲੀ ਸੀ। ਜਿਹੜੀ ਸੁੱਖ ਸੀ, ਇਹ ਮੇਰੇ ਦੋਸਤ ਦੇ ਦੋਸਤ ਦੀ ਭੈਣ ਸੀ। ਉਹ ਜਦੋਂ ਅਸੀਂ ਉਹਨਾਂ ਨੂੰ ਸੁਨੇਹਾ ਪਹੁੰਚਾਇਆ ਨਰਸਾਂ ਕੋਲ, ਮੈਂ ਕਿਹਾ, ਜਿਹੜੀ ਸ਼ਰੀਫਪੁਰੇ ਵਾਲੀ ਰਾਣੀ ਬਾਜ਼ਾਰ ਵਾਲੀ ਗਲੀ ਆ, ਉਹਦੇ ਵਿੱਚ ਡਰਾਈ ਕਲੀਨ ਵਾਲੇ ਕੋਲ ਮੇਰੇ ਕੱਪੜੇ ਪਏ, ਮੈਨੂੰ ਕੱਪੜੇ ਦੇ ਦਿਓ, ਮੇਰੇ ਕੱਪੜੇ ਕੋਲ ਨਹੀਂ, ਮੈਂ ਨੰਗਾ ਬੈਠਾ ਇੱਥੇ। ਕਛਹਿਰੇ ਸਿਰਫ ਸਾਡੇ ਸਨ, ਕੁੜਤੀਆਂ ਜਿਹੜੀਆਂ ਉਹ ਗਲੀਆਂ ਪਈਆਂ ਸਨ ਪਸੀਨੇ ਨਾਲ। ਚਲੋ, ਉਹਨਾਂ ਲੜਕੀਆਂ ਨੇ ਬੜੀ ਹਿੰਮਤ ਕੀਤੀ, ਕੱਪੜੇ ਲਿਆ ਕੇ ਕੱਪੜੇ ਸਾਨੂੰ ਦੇ ਦਿੱਤੇ।
16 ਤਰੀਕ ਨੂੰ ਅਸੀਂ ਕੁਝ ਠੀਕ ਹੋਏ ਤੇ ਸਾਨੂੰ ਆਰਮੀ ਉੱਥੋਂ ਫਿਰ ਆਪਣੀਆਂ ਗੱਡੀਆਂ 'ਚ ਬਹਾ ਕੇ ਲੈ ਕੇ ਤੁਰ ਪਈ। ਉੱਥੋਂ ਸਾਨੂੰ ਮਿਲਟਰੀ ਕੈਂਪ ਦੇ ਵਿੱਚ ਲੈ ਗਏ। ਮਿਲਟਰੀ ਕੈਂਪ ਦੇ ਵਿੱਚ ਲੈ ਖੜ ਕੇ ਉਹਨਾਂ ਨੇ ਪਛਾਣ ਕੀਤੀ, ਜਿਹੜੇ ਚੰਗੇ ਰਿਸ਼ਟ ਪੁਸ਼ਟ, ਚੰਗੇ ਸਰੀਰਾਂ ਵਾਲੇ ਸਨ, ਉਹਨਾਂ ਨੂੰ ਇੱਕ ਪਾਸੇ ਕਰੀ ਜਾਂਦੇ ਸਨ ਤੇ ਜਿਹੜੇ ਜਰਾ ਕਮਜ਼ੋਰ ਜਾਂ ਬੱਚੇ ਜਾਂ ਬਜ਼ੁਰਗ ਸਨ, ਉਹਨਾਂ ਨੂੰ ਇੱਕ ਪਾਸੇ ਕਰੀ ਜਾਂਦੇ ਸਨ। ਚਲੋ, ਸਾਡਾ ਸਰੀਰ ਤੇ ਮਹਾਰਾਜ ਨੇ ਜਿਸ ਤਰ੍ਹਾਂ ਦਾ ਦਿੱਤਾ, ਬਚਪਨ ਤੋਂ ਇਸ ਤਰ੍ਹਾਂ ਦਾ ਹੀ ਹੈ, ਤੇ ਇਸ ਕਰਕੇ ਨਾਲੇ ਜ਼ਖਮੀ ਸਾਂ ਮੈਂ, ਇਸ ਕਰਕੇ ਸਾਨੂੰ ਉਸ ਖਾਤੇ 'ਚ ਪਾ ਲਿਆ ਜਿਹੜਾ ਖਾਤਾ ਲੰਮਾ ਲੰਮਾ ਸਮਾਂ ਚੱਲਣਾ ਸੀ। ਸੋ ਇਹ ਹੈ 16 ਜੂਨ ਤੱਕ ਦੀ ਸਾਡੇ ਨਾਲ ਬੀਤੀ। ਉੱਥੇ ਸਾਨੂੰ ਇੱਕ ਬੀਬੀ ਮਿਲੀ, ਬੀਬੀ ਪ੍ਰੀਤਮ ਕੌਰ ਉਹਦਾ ਨਾਂ ਹੈ। ਉਹ ਸੰਤ ਭਿੰਡਰਾਂਵਾਲੇ ਦੇ ਪੀਏ ਰਿਸ਼ਪਾਲ ਸਿੰਘ ਦੇ ਘਰ ਵਾਲੀ ਸੀ। ਇੱਕ ਬੀਬੀ ਹੋਰ ਪ੍ਰੀਤਮ ਕੌਰ ਸੀ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਪਤਨੀ ਦਾ ਨਾਮ ਪ੍ਰੀਤਮ ਕੌਰ ਸੀ। ਬੀਬੀ ਪ੍ਰੀਤਮ ਕੌਰ ਮਿਲੀ, ਉਹਨੇ ਆਪਦਾ 3 ਕੁ ਮਹੀਨੇ ਦਾ ਬੱਚਾ ਜਿਹੜਾ ਮੋਢੇ ਨਾਲ ਲਾਇਆ ਸੀ। ਆਰਮੀ ਵਾਲੇ ਨੇ ਗੋਲੀ ਮਾਰੀ, ਬੱਚੇ ਵਿੱਚ ਦੀ ਗੋਲੀ ਲੰਘ ਕੇ ਉਹਦੇ ਇੱਥੋਂ ਦੀ ਗੋਲੀ ਲੰਘ ਗਈ ਸੀ ਬੀਬੀ ਦੇ। ਉਹਦਾ 3 ਮਹੀਨੇ ਦਾ ਬੱਚਾ ਜਿਹੜਾ ਸੀ ਉੱਥੇ ਮਾਰ ਦਿੱਤਾ ਗਿਆ ਸੀ ਪਰਕਰਮਾ ਦੇ ਵਿੱਚ। ਸੋ ਐਸੇ ਜ਼ੁਲਮ ਕੀਤੇ ਮੌਕੇ ਦੀ ਸਰਕਾਰ ਨੇ। ਸੋ ਅੱਜ ਆਪਾਂ ਇਸ ਐਪੀਸੋਡ ਨੂੰ ਇੱਥੇ ਸਮਾਪਤ ਕਰਦੇ ਹਾਂ। ਇਸ ਤੋਂ ਅੱਗੇ ਤੀਸਰੀ ਐਪੀਸੋਡ ਆਪਾਂ ਆਪ ਜੀ ਨੂੰ ਕੱਲ੍ਹ ਨੂੰ ਸੁਣਾਵਾਂਗੇ ਤੇ 16 ਤੋਂ ਬਾਅਦ ਸਾਡੇ ਨਾਲ ਕੀ ਕੁਝ ਬੀਤਿਆ। ਸੋ ਆਓ ਆਪਾਂ ਜੋ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਹੁਕਮ ਬਖਸ਼ਿਆ ਹੈ, ਉਸ ਤੇ ਵਿਚਾਰ ਕਰ ਲਈਏ ਜੀ। ਸੋਰਠ, ਇਹ ਸੋਰਠ ਰਾਗ ਦੇ ਵਿੱਚ ਭਗਤ ਕਬੀਰ ਜੀ ਦੀ ਬਾਣੀ ਹੈ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਅਕਾਲ ਪੁਰਖ ਵਾਹਿਗੁਰੂ ਸਰਬ ਵਿਆਪਕ ਹੈ, ਸਾਰੀ ਦੁਨੀਆ ਦਾ ਕਰਤਾ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਤੇ ਉਸ ਗੁਰੂ ਦੀ ਕਿਰਪਾ ਦੇ ਨਾਲ ਉਸ ਨੂੰ ਜਾਣਿਆ ਜਾਂਦਾ ਹੈ। ਉਸ ਬਾਰੇ ਵਿੱਚ ਤਦ ਜਾਣਿਆ ਜਾਂਦਾ ਜੇ ਗੁਰੂ ਮਹਾਰਾਜ ਕਿਰਪਾ ਕਰਦੇ ਹਨ, ਨਹੀਂ ਤੇ ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਜੇ ਇੱਥੇ ਕਹਿੰਦੇ ਸੀ ਕਿ ਧਰਤੀ ਜਿਹੜੀ ਬਲਦ ਦੇ ਸਿੰਗਾਂ ਤੇ ਟਿਕੀ ਹੈ, ਜਦੋਂ ਸਿੰਗ ਬਦਲਦਾ ਤੇ ਉਦੋਂ ਭੁਚਾਲ ਆਉਂਦੇ ਨੇ ਤੇ ਅਗਲੀ ਧਰਤੀ ਥੱਲੇ ਜਿਹੜਾ ਬੌਲਦ ਹੋਵੇਗਾ। ਇਸ ਕਰਕੇ ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਜੇ ਵਾਹਿਗੁਰੂ ਦੀ ਕਿਰਪਾ ਹੀ ਹੋਵੇ ਤਾਂ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਮਿਲਦੀ ਹੈ।
ਬਹੁ ਪਰਪੰਚ ਕਰ ਪਰ ਧਨ ਲਿਆਵੈ। ਬੜੇ ਹੀ ਇਨਸਾਨ ਤਰੀਕੇ ਵਰਤਦਾ ਹੈ ਧਨ ਕਮਾਉਣ ਵਾਸਤੇ, ਤੇ ਧਨ ਕਮਾਉਂਦਾ ਕਮਾਉਂਦਾ ਉਹ ਲੋਕਾਂ ਦੇ ਧਨ ਵੱਲ ਵੀ ਨਿਗਾਹ ਰੱਖ ਲੈਂਦਾ। ਉਹ ਕੋਸ਼ਿਸ਼ ਕਰਦਾ ਹੈ ਕਿ ਜਿਹੜਾ ਕਿਸੇ ਕੋਲ ਧਨ ਹੈ ਉਹ ਮੇਰੇ ਕੋਲ ਹੀ ਆ ਜਾਵੇ, ਉਹਦੇ ਕੋਲ ਨਾ ਰਹਿ ਜੇ। ਬੜੇ ਤਰੀਕੇ ਵਰਤਦਾ ਹੈ ਇਨਸਾਨ। ਸੁਤ ਦਾਰਾ ਪਹਿ ਆਨ ਲੁਟਾਵੈ, ਆ ਕੇ ਆਪਣੀ ਪਤਨੀ ਨੂੰ ਦੇ ਦਿੰਦਾ ਹੈ। ਕਦੇ ਤੇ ਸੂਟ ਬਣਾ ਲਿਆਉਂਦੀ ਹੈ ਤੇ ਕਦੇ ਚੂੜੀਆਂ ਬਣਾ ਲਿਆਉਂਦੀ ਹੈ, ਤੇ ਜਿਹੜਾ ਮੁੰਡਾ ਵਾ ਕਦੇ ਬੁਲਟ ਲੈ ਆਉਂਦਾ ਤੇ ਕਦੇ 1.5 ਲੱਖ ਵਾਲਾ ਮੋਬਾਈਲ ਲੈ ਆਉਂਦਾ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਇਹ ਮੇਰੇ ਮਨਾ ਇੰਨਾ ਭੁੱਲਿਆ ਫਿਰਦਾ ਹੈ ਤੂੰ, ਇਹੋ ਜਿਹੇ ਕਪਟ ਨਾ ਕਰਿਆ ਕਰ, ਇਸ ਤਰ੍ਹਾਂ ਨਾ ਕਰਿਆ ਕਰ। ਲੋਕਾਂ ਦਾ ਧਨ ਲਿਆਂਦਾ, ਠੱਗੀਆਂ ਮਾਰੀਆਂ, ਲਿਆ ਕੇ ਇਸਤਰੀ ਨੂੰ ਦੇਤਾ, ਪੁੱਤਰ ਨੂੰ ਦੇ ਦਿੱਤਾ, ਤੇ ਤੂੰ ਮਨਾ ਭੁੱਲਿਆ ਫਿਰਦਾ, ਤੂੰ ਐਸੇ ਕਪਟ ਨਾ ਕਰਿਆ ਕਰ। ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਅੰਤ ਨੂੰ ਜਿਹੜਾ ਹਿਸਾਬ ਹੈ ਨਾ, ਇਹ ਤੈਨੂੰ ਦੇਣਾ ਪੈਣਾ। ਜਿਹੜਾ ਧਰਮਰਾਜ ਹੈ ਨਾ, ਲੈ ਗੱਲਾਂ ਕਰੇ ਦਲਾਲੀ, ਉਹ ਵੀ ਦਲਾਲੀ ਕਰਦਾ। ਪਰ ਜਿਹੜੇ ਗੁਰਸਿੱਖ ਹੁੰਦੇ ਆ ਨਾ, ਗੁਰੂ ਘਰ ਨਾਲ ਜੁੜ ਕੇ ਰਹਿੰਦੇ ਆ। ਭੂਲੇ ਸਿੱਖ ਗੁਰੂ ਸਮਝਾਵੇ, ਉਝੜ ਜਾਂਦੇ ਮਾਰਗ ਪਾਵੇ। ਜਿਹੜੇ ਉਝੜ ਜਾਂਦਿਆਂ ਨੂੰ ਗੁਰੂ ਮਹਾਰਾਜ ਮਾਰਗ ਪਾ ਦਿੰਦੇ ਆ ਨਾ, ਤੇ ਗੁਰੂ ਮਹਾਰਾਜ ਦੇ ਜਿਹੜੇ ਗੁਰਸਿੱਖ ਬਣ ਜਾਂਦੇ ਆ, ਤੇ ਇਹਨਾਂ ਦਾ ਧਰਮਰਾਜ ਕੁਛ ਨਹੀਂ ਵਿਗਾੜ ਸਕਦਾ, ਪਰੰਤੂ ਤੇਰਾ ਨਿਬੇੜਾ ਜ਼ਰੂਰ ਤੈਨੂੰ ਕਰਨਾ ਹੀ ਪੈਣਾ ਵਾ। ਜਿਹੜੇ ਗੁਰਸਿੱਖ ਹੁੰਦੇ ਆ ਉਹ ਪਰ ਧਨ, ਪਰ ਤਨ, ਪਰ ਦਾਰਾ ਪਰ ਨਿਗਾਹ ਨਹੀਂ ਰੱਖਦੇ। ਰਹਾਉ, ਠਹਿਰਾਓ ਦੇ ਕੇ ਫਰਮਾਉਂਦੇ ਹਨ, ਛਿਨ ਛਿਨ ਤਨ ਛੀਜੈ ਜਰਾ ਜਨਾਵੇ। ਮਿੰਟ ਮਿੰਟ ਕਰਕੇ ਜਿਹੜਾ ਤੇਰਾ ਸਰੀਰ ਹੈ ਨਾ, ਇਹ ਘਟਦਾ ਜਾਣ ਡਿਆ। ਤੇ ਜੇ ਜਰਾ ਜਨਾਵੇ, ਜਿਹੜਾ ਬੁਢੇਪਾ ਨਾ, ਉਹ ਤੈਨੂੰ ਦੱਸਣ ਲੱਗ ਪਿਆ। ਚਾਲੀਸੀ ਪੁਰ ਹੋਏ, 85 ਪਗ ਖਿਸੈ, 60 ਕੇ ਬੁਢੇਪਾ ਆਵੈ। ਜਦੋਂ 40 ਸਾਲਾਂ ਦਾ ਹੁੰਦਾ ਨਾ, ਉਦੋਂ ਪੂਰਾ ਸਰੀਰ ਤਾਕਤਵਰ ਹੋ ਜਾਂਦਾ ਹੈ। 40 ਸਾਲਾਂ ਤੋਂ ਬਾਅਦ ਸਰੀਰ ਦੇ ਵਿੱਚ ਤਾਕਤ ਨਹੀਂ ਵੱਧਦੀ। 85 ਪਗ ਖਿੱਸੈ, ਜਦੋਂ 50 ਸਾਲਾਂ ਦਾ ਹੋ ਜਾਂਦਾ ਹੈ ਨਾ, ਫਿਰ ਗਾਂਹ ਨੂੰ ਪੈਰ ਬੰਦਾ ਪਾਉਂਦਾ ਤੇ ਉਹ ਪਿਛਾਂਹ ਨੂੰ ਹੀ ਆਉਣਾ ਸ਼ੁਰੂ ਹੋ ਜਾਂਦਾ। 60 ਕੇ ਬੁਢੇਪਾ ਆਵੈ, 60 ਸਾਲਾਂ ਦਾ ਜਿਹੜਾ ਇਨਸਾਨ ਹੈ ਨਾ, ਉਹ ਬੁੱਢਿਆਂ ਵਿੱਚ ਗਿਣਿਆ ਜਾਂਦਾ ਹੈ। ਗੌਰਮੈਂਟ ਵੀ ਰਿਟਾਇਰ ਕਰ ਦਿੰਦੀ ਆ ਵੀ ਜਾ ਭਾਈ, ਹੁਣ ਤੂੰ ਸਾਡਾ ਕੰਮ ਨਹੀਂ ਕਰ ਸਕਦਾ, ਹੁਣ ਤੂੰ ਆਪਣੇ ਘਰ ਚੱਲ ਜਾ। ਜਰਾ ਜਨਾਵੇ, ਜਿਹੜਾ ਬੁਢੇਪਾ ਹੈ ਦੱਸ ਦਿੰਦਾ ਕਿ ਮੈਂ ਆ ਗਿਆ ਵਾਂ। ਇੱਕ ਬੜੀ ਵੱਡੀ ਕਹਾਵਤ ਹੈ ਕਿ ਜਿਹੜਾ ਇਨਸਾਨ 60 ਸਾਲ ਤੱਕ ਚੰਗੀ ਤਰ੍ਹਾਂ ਤੁਰਿਆ ਫਿਰਦਾ ਰਵੇ ਨਾ, ਉਹਨੂੰ 70-80 ਤੱਕ ਵੀ ਮੁੜ ਕੇ ਕੋਈ ਮੁਸ਼ਕਲ ਨਹੀਂ ਆਉਂਦੀ। ਜਿਹੜਾ 60 ਤੋਂ ਪਹਿਲਾਂ ਪਹਿਲਾਂ ਡਿੱਗ ਪਏ ਨਾ, ਉਹਦਾ ਦੁਬਾਰਾ ਮੁੜ ਕੇ ਸਰੀਰ ਪੂਰਾ ਨਹੀਂ ਹੁੰਦਾ, ਪੂਰਾ ਤਿਆਰ ਨਹੀਂ ਹੁੰਦਾ, ਕਿਉਂਕਿ ਬੁਢੇਪਾ ਜਿਹੜਾ ਹੈ ਆਪਣਾ ਅਸਰ ਕਰਦਾ ਹੈ।
ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਇਹ ਜਿਨ੍ਹਾਂ ਵਾਸਤੇ ਇੰਨਾ ਧਨ ਲੈ ਕੇ ਆਉਂਦਾ ਰਿਹਾ ਨਾ, ਮੁੜ ਕੇ ਇਹਨਾਂ ਨੇ ਕਹਿਣਾ ਕਿ ਤੇਰੇ ਬੁੱਕ ਦੇ ਵਿੱਚ ਪਾਣੀ ਪਾਉਣ ਜੋਗਾ ਵੀ ਸਾਡੇ ਕੋਲ ਟਾਈਮ ਨਹੀਂ ਗਾ। ਹਾਂ, ਘੜਾ ਪਿਆ ਈ ਤੇ ਲਾਗੇ ਕੌਲਾ ਪਿਆ ਈ। ਹੁਣ ਤੇ ਬੜਾ ਕੰਮ ਸੌਖਾ ਹੋ ਗਿਆ। ਹੁਣ ਤੇ ਬੋਤਲ ਲਾਗੇ ਰੱਖ ਦਿੰਦੇ ਬਾਪੂ ਦੇ, ਲਾਗੇ ਗਲਾਸ ਰੱਖ ਦਿੰਦੇ ਆ। ਨਹੀਂ ਗਲਾਸ 'ਚ ਪਾਇਆ ਜਾਂਦਾ ਤੇ ਬਾਪੂ ਬੋਤਲ ਮੂੰਹ ਨੂੰ ਲਾ ਲਾ, ਸਾਡੇ ਕੋਲ ਟਾਈਮ ਨਹੀਂ ਹੈਗਾ ਤੇਰੇ ਵਾਸਤੇ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੇ ਸਵੇਰਾ। ਭਗਤ ਕਬੀਰ ਜੀ ਕਹਿੰਦੇ ਆ ਕਿ ਤੇਰਾ ਕੋਈ ਨਹੀਂ ਗਿਆ। ਮੇਰਾ ਜਿਹੜਾ ਕਹਿੰਦਾ, ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਪਰੰਤੂ ਅਸੀਂ ਇਹ ਚੀਜ਼ ਨਹੀਂ ਕਰਦੇ। ਅਸੀਂ ਕਹਿੰਦੇ ਜੋ ਕੁਝ ਸਾਡਾ ਹੀ ਆ, ਘਰ ਵੀ ਸਾਡਾ, ਪੈਸੇ ਵੀ ਸਾਡੇ। ਪਰੰਤੂ ਜਿਹੜੀ ਇਹ ਮਾਇਆ ਨਾ, ਖਸਮ ਮਰੇ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ, ਰਖਵਾਰੇ ਕਾ ਹੋਏ ਬਿਨਾਸ਼, ਆਗੈ ਨਰਕ ਈਹਾ ਭੋਗ ਬਿਲਾਸ। ਜਿਹੜੀ ਮਾਇਆ ਹੈ ਨਾ, ਬੰਦਾ ਮਰ ਜਾਂਦਾ ਤਾਂ ਮੈਂ ਮਾਇਆ ਦਾ ਪਤੀ ਹਾਂ, ਤੇ ਉਹਦਾ ਪਤੀ ਹੋਰ ਆ ਜਾਂਦਾ ਮੁੜ ਕੇ। ਉਹ ਕਹਿੰਦਾ ਚਲੋ ਮੈਂ ਸਾਂਭ ਲੈਨਾ, ਤੇ ਉਹਦਾ ਰਖਵਾਰਾ ਹੋਰ ਆ ਜਾਂਦਾ ਹੈ। ਰਖਵਾਰੇ ਕਾ ਉਹਦਾ ਫਿਰ ਵਿਨਾਸ਼ ਇਸ ਕਰਕੇ ਹੁੰਦਾ, ਉਹਨੇ ਕਮਾਈ ਨਹੀਂ ਕੀਤੀ ਹੁੰਦੀ। ਉਹ ਫਿਰ ਉਡਾਉਂਦਾ, ਉਹ ਭੋਗ ਵਿਲਾਸਾਂ ਦੇ ਵਿੱਚ ਮਾਇਆ ਉਡਾ ਦਿੰਦਾ, ਤੇ ਫਿਰ ਆਗੈ ਨਰਕ, ਅੱਗੇ ਫਿਰ ਨਰਕਾਂ ਦਾ ਭਾਗੀ ਬਣ ਜਾਂਦਾ ਹੈ। ਹਿਰਦੈ ਰਾਮ ਕੀ ਨਾ ਜਪੇ ਸਵੇਰਾ, ਨਾ ਤੇ ਹਿਰਦੇ ਵਿੱਚ ਕਦੇ ਤੂੰ ਰਾਮ ਕਿਹਾ, ਨਾ ਸਵੇਰੇ ਉੱਠ ਕੇ ਕਦੇ ਨਾਮ ਜਪਿਆ। ਇਸ ਕਰਕੇ ਜੋ ਕੋਈ ਤੇਰਾ ਨਹੀਂ ਹੈ, ਤੇ ਜਿਹੜਾ ਤੂੰ ਨਾਮ ਜਪਣਾ, ਉਹੋ ਹੀ ਤੇਰਾ ਹੈ। ਨਾਮ ਜਪਣ ਦੇ ਨਾਲ ਹੀ ਆਪਣੇ ਮਨ ਕਰਕੇ ਨਾਮ ਜਪੇਗਾ, ਗੁਰੂ ਘਰ ਦੇ ਵਿੱਚ ਆਵੇਂਗਾ, ਸੰਗਤਾਂ ਦੇ ਦਰਸ਼ਨ ਕਰੇਗਾ, ਸੰਗਤਾਂ ਦੀ ਸੇਵਾ ਕਰੇਗਾ, ਇਹੋ ਹੀ ਤੇਰੇ ਨਾਲ ਜਾਣਾ, ਹੋਰ ਤੇਰੇ ਨਾਲ ਕੁਛ ਨਹੀਂ ਜਾਣਾ। ਗੁਰ ਸ਼ਬਦ ਦੀ ਵਿਚਾਰ ਕਰਦਿਆਂ, ਗੁਰੂ ਮਹਾਰਾਜ ਦੇ ਘਰ ਦਾ ਇਤਿਹਾਸ ਸੁਣਾਉਂਦਿਆਂ, ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਸੰਗਤ ਗੁਰੂ ਮਹਾਰਾਜ ਬਖਸ਼ਣਹਾਰੇ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਕੱਲ੍ਹ ਦੇ ਐਪੀਸੋਡ ਦੇ ਵਿੱਚ ਮੈਂ ਅੱਖੀਂ ਡਿੱਠਾ ਤੇ ਕੰਨੀਂ ਸੁਣਿਆ ਇਤਿਹਾਸ ਕੱਲ੍ਹ ਆਪਣੇ ਰਿਕਾਰਡਿੰਗ ਕੀਤੀ ਸੀ। ਅੱਜ ਵੀ ਇਹ ਜਿਹੜਾ ਮੈਂ YouTube ਤੇ ਪਾ ਦੇਣਾ, ਤੇ ਜਿਹੜਾ ਵੀ ਗੁਰਮੁਖ ਪਿਆਰਾ ਸੁਣਨਾ ਚਾਹੁੰਦਾ ਸੁਣ ਸਕਦਾ ਹੈ। ਇਹਦੇ ਵਿੱਚ ਮੈਂ ਆਪਦੇ ਕੋਲੋਂ ਜਾਂ ਕੋਈ ਝੂਠੀ ਗੱਲ ਇਹਦੇ ਵਿੱਚ ਬਿਲਕੁਲ ਨਹੀਂ ਕੀਤੀ। ਇਹ ਜਿੰਨੀਆਂ ਵੀ ਉਹ 'ਚ ਗੱਲਾਂ ਕੀਤੀਆਂ, ਤੱਥਾਂ ਤੇ ਆਧਾਰਿਤ ਨੇ, ਕਿਉਂਕਿ ਅੱਖੀਂ ਵੇਖਿਆ ਤੇ ਕੰਨੀਂ ਸੁਣਿਆ, ਇਹਦੇ ਵਿੱਚ ਬੜਾ ਫਰਕ ਹੁੰਦਾ ਹੈ। ਜਿਹੜਾ ਲੋਕਾਂ ਕੋਲ ਵੇਖਿਆ ਕੁਛ ਨਹੀਂ, ਸਿਰਫ ਸੁਣਿਆ ਹੀ ਆ, ਉਹਦੇ 'ਚ ਫਰਕ ਪੈ ਜਾਂਦਾ। ਜਿਹੜਾ ਅੱਖੀਂ ਵੇਖਿਆ ਹੋਵੇ, ਇਨਸਾਨ ਜਿਹਦੇ ਵਿੱਚ ਗੁਜ਼ਰਿਆ ਹੋਵੇ, ਉਹਦਾ ਤਜਰਬਾ ਵੱਖਰਾ ਹੁੰਦਾ ਹੈ। ਆਓ ਫਤਿਹ ਬੁਲਾਈਏ ਤੇ ਆਖਰੀ ਪੰਕਤੀਆਂ ਪੜ੍ਹੀਏ ਤੇ ਫਤਿਹ ਬੁਲਾਈਏ ਤੇ ਗੁਰੂ ਮਹਾਰਾਜ ਦੇ ਸ਼ਬਦ ਦੀ ਸਮਾਪਤੀ ਕਰੀਏ ਜੀ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੇ ਸਵੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।